ਧੰਨਵਾਦ ਕਰਦਾ ਸਾਰੇ ਹੀ ਵਿਰਸਾ ਸੰਭਾਲ ਸਰਦਾਰੀਆਂ ਕਲੱਬ ਦਾ, ਲਹਿਰ ਦਾ, ਜਿਨ੍ਹਾਂ ਨੇ ਇੰਨਾ ਸੋਹਣਾ ਉਪਰਾਲਾ ਕਰਿਆ। ਦੇਖੋ, ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਦਸਤਾਰ ਬਖਸ਼ੀ ਹੈ। ਖਾਸ ਕਰਕੇ ਸਾਡੀ ਨੌਜਵਾਨੀ ਨੂੰ ਇੱਥੇ ਜੋੜ ਰਹੇ ਨੇਗੇ, ਦਸਤਾਰਾਂ ਬਾਰੇ ਜਾਣੂ ਕਰਾ ਰਹੇ ਨੇਗੇ, ਆਪਣੇ ਇਤਿਹਾਸ ਬਾਰੇ ਜਾਣੂ ਕਰਾ ਰਹੇ ਨੇਗੇ। ਇਹਨਾਂ ਸਾਰੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਚੰਗਾ ਉਪਰਾਲਾ ਕੀਤਾ। ਬਾਈ ਜੀ ਬਹੁਤ ਲੰਮੇ ਸਮੇਂ ਤੋਂ ਇਹ ਉਪਰਾਲੇ ਕਰਦੇ ਆ ਰਹੇ ਨੇਗੇ। ਇਸ ਵਾਰੀ ਵੀ ਇਹਨਾਂ ਨੇ ਉਪਰਾਲਾ ਕੀਤਾ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ। ਦੇਖੋ, ਦਸਤਾਰ ਸਾਡੀ ਪਹਿਚਾਣ ਹੈ, ਪੱਗ ਸਾਡੀ ਪਹਿਚਾਣ ਹੈ। ਮੈਂ ਵੀ ਹੁਣ ਰੈਗੂਲਰ ਬੰਨ੍ਹਣੀ ਸ਼ੁਰੂ ਕਰੀ ਆ। ਕਿਤੇ ਨਾ ਕਿਤੇ ਘਰੋਂ ਨਹੀਂ ਬਾਈ ਸੀ, ਫਿਰ ਉਹ ਥੋੜਾ ਜਿਹਾ ਕਾਹਲ ਚੋਂ ਵਾਲਾਂ ਚੱਲ ਚੱਲ ਜਾਂਦੇ ਹੁਣ ਜੇਕਰ। ਇਸ ਕਰਕੇ ਆਓ ਨੌਜਵਾਨੋ, ਆਪਾਂ ਜਿਹੜੇ ਆਪਣਾ ਪੰਜਾਬ ਆ ਕੁਰੀਤੀਆਂ ਦੇ ਵਿੱਚ ਵੜਿਆ, ਇੱਕ ਦਸਤਾਰ ਆ ਜਿਹੜੀ ਕਿਸੇ ਨਾ ਇੱਕ ਬਹੁਤ ਵੱਡਾ ਜ਼ਿੰਮੇਵਾਰੀ ਦਾ ਅਹਿਸਾਸ ਆ। ਜਿਹੜੇ ਨੌਜਵਾਨ ਦੇ ਸਿਰ ਤੇ ਦਸਤਾਰ ਬੰਨੀ ਆ, ਉਹਨੂੰ ਧੀ ਦੀ ਇੱਜ਼ਤ ਦਾ ਵੀ ਪਤਾ, ਉਹਨੂੰ ਭੈਣ ਦੀ ਇੱਜ਼ਤ ਦਾ ਵੀ ਪਤਾ, ਉਹਨੂੰ ਮਾਂ ਦੀ ਇੱਜ਼ਤ ਦਾ ਵੀ ਪਤਾ, ਉਹਨੂੰ ਪਿਓ ਦੀ ਇੱਜ਼ਤ ਦਾ ਵੀ ਪਤਾ, ਉਹਨੂੰ ਸਮਾਜ ਦੀ ਇੱਜ਼ਤ ਦਾ ਵੀ ਪਤਾ। ਦਸਤਾਰ ਵਾਲਾ ਨੌਜਵਾਨ ਬੜਾ ਜ਼ਿੰਮੇਵਾਰ ਨੌਜਵਾਨ ਹੁੰਦਾ। ਇਸ ਕਰਕੇ ਜਿਹੜੀ ਸਾਡੀ ਪਛਾਣ ਆ ਨਾ, ਤਾਂ ਕਰਕੇ ਪੂਰੀ ਦੁਨੀਆ ਦੇ ਵਿੱਚ ਇਹ ਚੀਜ਼ ਪਛਾਣ ਆ ਵੀ ਦਸਤਾਰ ਦੇਖੋ, ਜਿਹਦੇ ਦਸਤਾਰ ਬੰਨੀ ਉਹਦੇ ਧੀ ਭੈਣ ਵੀ ਉਹਦੇ ਕੋਲੇ ਖੜ ਕੇ ਇੱਕ ਆਪਣਾ ਸੇਫਟੀ ਮਹਿਸੂਸ ਕਰਦੀ ਆ ਵੀ ਮੈਂ ਚੰਗੇ ਥਾਂ ਤੇ ਚੰਗੇ ਨੌਜਵਾਨ ਕੋਲੇ ਖੜੀ ਹਾਂ। ਇਸ ਕਰਕੇ ਇਹ ਬਹੁਤ ਵੱਡੀ ਸਾਡੀ ਆਇਡੈਂਟੀਟੀ ਆ, ਬਹੁਤ ਵੱਡੀ ਸਾਡੀ ਪਛਾਣ ਹੈ। ਪਰਮਾਤਮਾ ਦੀ ਕਿਰਪਾ ਦੇ ਨਾਲ ਮੈਨੂੰ ਇੱਕ ਚੀਜ਼ ਮੈਂ ਤੁਹਾਨੂੰ ਬਾਈ ਦੱਸਣਾ ਚਾਹਣਾ ਕਿ ਜਿਵੇਂ ਤੁਸੀਂ ਕਾਫੀ ਸਾਰੇ ਭਰਾ ਲੱਗੇ ਹੋ, ਪਿਛਲੇ ਮੈਂ ਚਾਰ ਪੰਜ ਸਾਲਾਂ ਦਾ ਸਮਾਂ ਦੇਖ ਰਿਹਾ, ਬਹੁਤ ਵੱਡੀ ਮਾਤਰਾ ਦੇ ਵਿੱਚ ਨੌਜਵਾਨ ਦਸਤਾਰਾਂ ਬੰਨਣ ਲੱਗ ਗਏ, ਕੇਸ ਰੱਖਣ ਲੱਗ ਗਏ। ਹੁਣ ਮੇਰੇ ਦੋ ਭਾਣਜੇ ਨੇਗੇ, ਮੈਂ ਉਹਨਾਂ ਦੇ ਛੋਟੇ ਹੁੰਦਿਆਂ ਦੇ ਵਾਲ ਰੱਖਦੇ, ਹੁਣ ਛੋਟੇ ਹੁੰਦੇ ਉਹਨਾਂ ਦਾ ਉਹ ਚੀਜ਼ ਨੂੰ ਇਹ ਇੱਕ ਲਹਿਰ ਹੁੰਦੀ ਹੈ ਕਿ ਲੋਕਾਂ ਨੂੰ, ਨੌਜਵਾਨਾਂ ਨੂੰ ਜਾਗਰੂਕ ਕਰਨਾ ਹੁੰਦਾ। ਜੇ ਜਿਹੜਾ ਤੁਸੀਂ ਆ ਇੱਥੇ ਲਾਈ ਬੈਠੇ ਹੋ ਨਾ, ਵੀ ਤੁਹਾਡੇ ਕੋਲ ਦਸਤਾਰ ਪੰਜ ਜਾਣੇ ਬਿਠਾ ਬਣਾ ਕੇ ਜਾਣ, ਪਰ ਇਹਦੀ ਇਹਦੇ ਪੰਜ ਜਾਣੇ ਦਸਤਾਰ ਬਣਾ ਰਹੇ ਨੇ, ਪਰ ਇਹ ਤੁਹਾਡੀ ਇਹ ਜਿਹੜੀ ਗੱਲਬਾਤ ਜਾ ਰਹੀ ਹੈ ਨਾ, ਬਹੁਤ ਵੱਡੇ ਪੱਧਰ ਤੇ ਗੱਲਬਾਤ ਜਾ ਰਹੀ ਹੈ ਵੀ ਦੇਖੋ ਦਸਤਾਰ ਦਾ ਕੈਂਪ, ਦਸਤਾਰ ਦਾ ਲੰਗਰ, ਇਹ ਬਹੁਤ ਵੱਡੀ ਜਾ ਰਹੀ ਹੈ ਵੀ ਸਾਨੂੰ ਇਹ ਕੈਂਪ ਲੱਗਿਆ ਕਿਉਂ, ਦਸਤਾਰ ਲਈ ਪ੍ਰੇਰਿਤ ਕਿਉਂ ਕੀਤਾ ਜਾ ਰਿਹਾ। ਜਿਹੜੀ ਕਿ ਇੱਕ ਇੱਕ ਲਹਿਰ ਹੁੰਦੀ ਹੈ, ਇੱਕ ਮੂਵਮੈਂਟ ਹੁੰਦੀ ਹੈ। ਇਹ ਨਹੀਂ ਹੈਗਾ ਵੀ ਉਹਦੇ ਉੱਪਰ ਕਰੀਏ, ਆਪਣੀ ਪਹਿਚਾਣ ਨੂੰ ਹੋਰ ਉੱਪਰ ਕਰੀਏ, ਆਪਾਂ ਸਾਰੇ ਜਾਣੇ ਦਸਤਾਰ ਨਾਲ ਜੁੜੀਏ। ਇਹ ਸਾਰੇ ਹੀ ਮੇਰੇ ਨੌਜਵਾਨਾਂ ਨੂੰ ਬੇਨਤੀ ਹੈ, ਭਰਾਵੋ ਜਿੰਨੇ ਵੀ ਪੰਜਾਬੀ ਹੋ। ਦੇਖੋ, ਮੈਨੂੰ ਇਹ ਲੱਗਦਾ ਕਿ ਜਿਹੜੀ ਦੂਜੀ ਮੈਂ ਜਿਹੜੀ ਸਭ ਤੋਂ ਵੱਡੀ ਗੱਲ ਕਰਦਾ, ਮੈਂ ਅਕਸਰ ਹੀ ਪਿੰਡਾਂ ਦੇ ਵਿੱਚ ਫਿਰਦਾ ਰਹਿੰਦਾ, ਨਸ਼ਾ। ਜਿਹੜਾ ਨੌਜਵਾਨ ਦੇ ਪੱਗ ਬੰਨੀ ਆ, ਕਦੇ ਤੁਹਾਨੂੰ ਨਸ਼ਾ ਕਰਦਾ ਨਹੀਂ ਦਿਖੂਗਾ। ਉਹਨੂੰ ਆਪਣੀ ਜ਼ਿੰਮੇਵਾਰੀ ਮਹਿਸੂਸ ਹੋਣ ਲੱਗ ਜਾਂਦੀ ਹੈ, ਅੰਦਰੋਂ ਇੱਜ਼ਤ ਮਹਿਸੂਸ ਹੋਣ ਲੱਗ ਜਾਂਦੀ ਹੈ। ਹੁਣ ਇਹੀ ਚੀਜ਼ ਆ ਵੀ ਦੇਖੋ, ਕਈ ਨੌਜਵਾਨ ਤੁਸੀਂ ਦੇਖਿਆ ਨਾ ਵੀ ਟੇਢੇ ਮੀਢੇ ਜਿਹੇ ਵਾਲ ਕਰਾ ਕੇ ਉਹ ਨਸ਼ਾ ਬਹੁਤ ਕਰਦੇ ਹੁੰਦੇ ਨੇ, ਉਹਨਾਂ ਨੂੰ ਆਪਦੀ ਜ਼ਿੰਮੇਵਾਰੀ ਨਹੀਂ ਅਹਿਸਾਸ ਹੁੰਦੀ। ਜਿਹੜੇ ਨੌਜਵਾਨ ਦੇ ਪੱਗ ਬੰਨੇ, ਤੁਹਾਨੂੰ ਕਦੇ ਵੀ ਤੁਹਾਨੂੰ ਨਸ਼ਾ ਕਰਦਾ ਨਹੀਂ ਮਿਲੂਗਾ। ਇਹ ਵੱਡੀ ਸਾਡੀ ਜਿਹੜੀ ਪਹਿਚਾਣ ਆ। ਇਸ ਕਰਕੇ ਮੇਰੇ ਮਾਂ-ਬਾਪ ਨੂੰ ਵੀ ਬੇਨਤੀ ਆ ਵੀ ਛੋਟੇ ਹੁੰਦੇ ਜਿਹੜੇ ਆਪਣੇ ਛੋਟੇ ਬੱਚੇ ਨੇਗੇ, ਹੁਣ ਤੋਂ ਹੀ ਬਾਣੀ ਤੇ ਪੱਗ ਤੇ ਕੇਸਾਂ ਨਾਲ ਹੁਣੀ ਜੋੜ ਲਈਏ। ਆਉਣ ਵਾਲੇ ਸਮੇਂ ਦੇ ਵਿੱਚ ਹੀ ਸਾਡਾ ਚੰਗਾ ਭਵਿੱਖ ਆ ਤੇ ਚੰਗੀ ਸਾਡੀ ਜਿਹੜੀ ਕਿ ਆਪਾਂ ਕਹਦੀਏ ਪੀੜ੍ਹੀ ਪਨੀਰੀ ਨੂੰ ਤਿਆਰ ਕਰਨਾ, ਇਹ ਵੱਡੀ ਗੱਲ ਆ। ਧੰਨਵਾਦ ਵੀਰਾਂ ਦਾ ਸਾਰਾ, ਭੱਟੀ ਸਾਹਿਬ ਬੈਠੇ ਨੇ, ਬਾਈ ਜੀ ਬੈਠੇ ਨੇ, ਸਾਰੇ ਹੀ ਜਿੰਨੇ ਵੀ ਭਰਾ ਇਹਨਾਂ ਦੀ ਟੀਮ ਦੇ ਮੈਂਬਰ ਨੇ, ਸਾਰਿਆਂ ਦੀ ਬਹੁਤ ਬਹੁਤ ਧੰਨਵਾਦ। ਜਿਹਦਾ ਨਾਂ ਲੈਣ ਕੰਨੀ ਰਹਿ ਗਿਆ ਤਾਂ ਮਾਫੀ ਚਾਹੁੰਦੇ ਆ। ਮਾਤਾ ਗੁਜਰ ਕੌਰ ਦੀ ਤੋਂ ਤੇ ਛੋਟੇ ਸਾਹਿਬਜ਼ਾਦਿਆਂ ਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਤੋਂ ਇਹੀ ਸਿੱਖ ਕੇ ਜਾਇਓ, ਇਤਿਹਾਸ ਸਿੱਖ ਕੇ ਜਾਇਓ, ਥਾਪੜਾ ਲੈ ਕੇ ਜਾਇਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਅਸੀਂ ਆਪਣੇ ਪੰਜਾਬ ਦੇ ਵਿੱਚ ਪੰਜਾਬ ਦੀਆਂ ਅਨੇਕਾਂ ਸਮੱਸਿਆਵਾਂ ਨੇ, ਉਹਨਾਂ ਨੂੰ ਕਿਵੇਂ ਦੂਰ ਕਰਨਾ।